ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਰਬੱਤ ਸੰਗਤ ਗੁਰੂ ਫਤਿਹ ਪ੍ਰਵਾਨ ਕਰੋ। ਨਿਮਰਤਾ ਨਾਲ ਸੀਸ ਝੁਕਾ ਕੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਗੁਰਮੁਖ ਪਿਆਰੇ ਇੱਕ ਗੱਲ ਬਹੁਤ ਸਰਧਾ ਦੇ ਨਾਲ ਮੰਨਦੇ ਨੇ ਕਿ ਜਦੋਂ ਅਸੀਂ ਕੋਈ ਵੀ ਕਾਰਜ ਕਰਨਾ ਹੈ, ਕਿਸੇ ਵੀ ਕਾਰਜ ਦੀ ਪ੍ਰਾਰੰਭਤਾ ਕਰਨੀ ਹੈ, ਫਿਰ ਉਹਦੇ ਲਈ ਅਰਦਾਸ ਹੈ। ਖੁਸ਼ੀ ਹੋਏ, ਗਮੀ ਹੋਏ, ਜੀਵਨ ਦੇ ਵਿੱਚ ਕੋਈ ਪ੍ਰਾਪਤੀ ਕਰਨੀ ਹੋਏ, ਜੀਵਨ ਦੀਆਂ ਲਾਲਸਾਵਾਂ ਹੋਣ, ਜਾਂ ਫਿਰ ਧਰਮ ਅਰਥ ਕਾਮ ਮੋਕਸ਼ ਦੀ ਪ੍ਰਾਪਤੀ ਹੋਏ, ਇਹਦੇ ਲਈ ਗੁਰੂ ਸਾਹਿਬਾਨ ਨੇ ਬੜਾ ਸਹਿਜ ਮਾਰਗ ਸੁਝਾਇਆ ਹੈ। ਜਦ ਵੀ ਤੇਰੀ ਲੋੜ ਹੈ ਫਿਰ ਅਰਦਾਸ ਕਰ। ਹੋਰ ਗੱਲਾਂ ਦਾ ਖੰਡਨ ਮੰਡਨ ਕੀਤਾ ਹੈ, ਕਿਸੇ ਚੀਜ਼ ਦੀ ਲੋੜ ਨਹੀਂ, ਕੇਵਲ ਅਰਦਾਸ ਕਿਸ ਅੱਗੇ ਕਰ? ਜੋ ਸਭ ਦਾ ਮਾਲਕ ਹੈ, ਜੋ ਸਭ ਨੂੰ ਦਿੰਦਾ ਹੈ, ਜਿਸ ਨੂੰ ਗੁਰੂ ਕੀ ਬਾਣੀ ਕਹਿੰਦੀ ਹੈ, ਇੱਛਾ ਪੂਰਕ ਸਰਬ ਸੁਖ ਦਾਤਾ, ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਆਓ ਧਿਆਨ ਦਿਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਜੋ ਆਪਾਂ ਰੋਜ਼ਾਨਾ ਪੜ੍ਹਦੇ ਹਾਂ ਅਰਦਾਸ ਦੇ ਵਿੱਚ, ਉਹਨਾਂ ਦੀਆਂ ਦੋ ਪੰਕਤੀਆਂ ਸੁਣੋ। ਸਤਿਗੁਰ ਕਿਰਪਾ ਕਰਦੇ ਨੇ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਧਾਇ। ਚੇਤੇ ਕਰੀਏ ਪਾਤਸ਼ਾਹ ਨੂੰ, ਸਿਮਰੀਏ ਗੁਰੂ ਨੂੰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜੋ ਸਤਿਗੁਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਸਿਮਰੇ, ਚੇਤੇ ਕਰੇ, ਯਾਦ ਕਰੇ, ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਮਾਲਕ ਬਣ ਜਾਂਦਾ ਹੈ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਉਧਾਰ ਵੀ ਕਰੇ, ਬਰਕਤਾਂ ਵੀ ਪਾਵੇ, ਮਿਹਰ ਵੀ ਕਰੇ। ਐਸੇ ਗੁਰੂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ। ਅੱਜ ਸਰਬੱਤ ਸੰਗਤ ਆਪਾਂ ਉਹਨਾਂ ਦਾ ਆਗਮਨ ਗੁਰਪੁਰਬ ਮਨਾ ਰਹੇ ਹਾਂ ਸੰਸਾਰ ਦੇ ਵਿੱਚ। ਪੂਰੀਆਂ ਗੁਰਸਿੱਖ ਸੰਗਤਾਂ ਨੂੰ ਜਿੱਥੋਂ ਜਿੱਥੋਂ ਮੀਡੀਏ ਦੀ ਆਵਾਜ਼ ਆਉਂਦੀ ਹੈ ਜਾਂ ਗੁਰੂ ਰੂਪ ਹੋ ਕੇ ਸੰਗਤਾਂ ਦੇ ਵਿੱਚ ਬੈਠੇ ਹੋ, ਗੁਰੂ ਪਾਤਸ਼ਾਹ ਦੇ ਆਗਮਨ ਗੁਰਪੁਰਬ ਦੀ ਆਪ ਨੂੰ ਬਹੁਤ ਬਹੁਤ ਵਧਾਈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇੱਕ ਫਰਮਾਨ ਹੈ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਕੀ ਕਥਾ ਬਾਕਮਾਲ ਹੈ, ਗੁਰੂ ਕੇ ਸੁੱਤਾਂ ਦੀ ਕਥਾ ਬਾਕਮਾਲ ਹੈ, ਗੁਰੂ ਕੇ ਸੇਵਾਦਾਰਾਂ ਦੀ ਜਿਹੜੀ ਕਥਾ ਹੈ ਉਹ ਬੜੀ ਕਮਾਲ ਹੈ। ਜਿਨ੍ਹਾਂ ਨੇ ਗੁਰੂ ਨੂੰ ਰਿਝਾ ਲਿਆ, ਉਹਨੇ ਗੁਰੂ ਨੂੰ ਪਾ ਲਿਆ ਹੈ। ਗੁਰੂ ਨਾਨਕ ਨਾਲ ਸਾਂਝ ਪੈਦਾ ਹੋਈ ਭਾਈ ਭੈਰਾਈ ਦੀ, ਧਿਆਨ ਦਿਓ। ਉਹਦੇ ਘਰ ਦੇ ਵਿੱਚ ਇੱਕ ਪੁੱਤਰ ਪੈਦਾ ਹੋਇਆ ਜਿਸ ਦਾ ਨਾਂ ਸੀ ਦਾਤਾ। ਦਾਤੇ ਦਾ ਵਿਆਹ ਹੋਇਆ ਵਿਜੇ ਦੇਵੀ ਦੇ ਨਾਲ। ਸੋਲਾਂ ਸੌ ਉੱਨੀ ਈਸਵੀ ਦੇ ਵਿੱਚ ਇਹਨਾਂ ਦੇ ਘਰੇ ਇੱਕ ਪੁੱਤਰ ਪੈਦਾ ਹੋਇਆ ਜਿਸ ਦਾ ਨਾਂ ਰੱਖਿਆ ਗਿਆ ਮੱਖਣ ਸ਼ਾਹ। ਮੈਂ ਗੁਰਸਿੱਖ ਦੀ ਸਾਂਝ ਦਾ ਜ਼ਿਕਰ ਸਵੇਰ ਦੇ ਦੀਵਾਨ ਦੇ ਵਿੱਚ ਵੀ ਕੀਤਾ ਸੀ ਤੇ ਹੁਣ ਵੀ ਮੈਂ ਉਹੀ ਜ਼ਿਕਰ ਅੱਗੇ ਲੈ ਕੇ ਜਾ ਰਿਹਾ। ਹੁਣ ਧਿਆਨ ਦਿਓ, ਵੱਡੇ ਵਡੇਰੇ ਜ਼ਿਲ੍ਹਾ ਜਿਹਲਮ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਇੱਥੇ ਨਗਰ ਦਾ ਨਾਂ ਸੀ ਮੋਟਾ ਟਾਂਡਾ, ਇੱਥੋਂ ਦੇ ਰਹਿਣ ਵਾਲੇ ਸਨ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਇਲਾਕੇ ਦੇ ਵਿੱਚ ਵਿਚਰੇ, ਸਿੱਖੀ ਧਾਰਨ ਕਰ ਲਈ। ਆਮ ਤੌਰ ਤੇ ਅੱਗ, ਹਵਾ, ਪਾਣੀ ਦਾ ਜਿਹੜਾ ਫੇਰ ਹੈ, ਧਰਤੀ ਦਾ ਹੇਰ ਫੇਰ ਹੈ, ਉਹ ਮਨੁੱਖ ਨੂੰ ਕਿਤੇ ਦੂਰ ਦੁਰਾਡੇ ਵੀ ਲੈ ਜਾਂਦਾ ਹੈ। ਸਰੀਰਕ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ, ਬਿਜ਼ਨਸ ਵਪਾਰ ਹਿੱਤ ਮਨੁੱਖ ਦੂਰ ਦੂਰ ਚਲਿਆ ਗਿਆ ਹੈ। ਪਾਕਿਸਤਾਨ ਦੇ ਵਿੱਚ ਜਿਹੜਾ ਗੁਜਰਾਤ ਹੈ ਉੱਥੇ ਚਲੇ ਗਏ, ਕਾਠੀਆਵਾੜ। ਇੱਥੇ ਮੱਖਣ ਸ਼ਾਹ ਦਾ ਜਨਮ ਹੋਇਆ। ਸੂਰਜਵੰਸ਼ੀ ਸਨ ਇਹਦੇ ਵੱਡੇ ਵਡੇਰੇ। ਆਓ ਹੁਣ ਧਿਆਨ ਦਿਓ, ਮੈਂ ਉਸ ਗੁਰਸਿੱਖ ਦਾ ਜ਼ਿਕਰ ਕਰਨ ਲੱਗਾ ਹਾਂ। ਆਮ ਤੌਰ ਤੇ ਜਦੋਂ ਬਾਬਾ ਜੀ ਬਾਬਾ ਮੱਖਣ ਸ਼ਾਹ ਦਾ ਇਤਿਹਾਸ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ, ਵਿਚਾਰਦੇ ਹਾਂ, ਮਨ ਦੇ ਵਿੱਚ ਇਹ ਅਜੀਬ ਘਟਨਾ ਲੱਗਦੀ ਹੈ ਕਿ ਗੁਰੂ ਕਿਸੇ ਦੇ ਡੁੱਬਦੇ ਬੇੜੇ ਨੂੰ ਵੀ ਪਾਰ ਲਾ ਦਿੰਦਾ ਹੈ। ਪਰ ਗੁਰੂ ਤੇ ਸਹਾਇਤਾ ਕਰਦਾ ਹੈ, ਉਹ ਪ੍ਰਤੱਖ ਰੂਪ ਹੋ ਕੇ ਕਰਦਾ ਹੈ। ਵੱਡੀਆਂ ਐਗਜ਼ਾਮਪਲਾਂ ਨੇ ਸੰਸਾਰ ਦੇ ਵਿੱਚ। ਅਰਦਾਸ ਕਰੇ ਪ੍ਰਗਟ ਪਾਹਰੇ ਜਾਪਦਾ ਹਰ ਨਾਵੇ ਨੂੰ ਪ੍ਰਤਾਪ ਦਾ, ਉਹ ਪ੍ਰਗਟ ਹੋ ਜਾਂਦਾ ਹੈ। ਜੁੱਠੇ ਬੇਰ ਵੀ ਖਾ ਲੈਂਦਾ ਜੇ ਕੋਈ ਅਰਦਾਸ ਕਰੇ, ਮੈਨੂੰ ਦਰਸ਼ਨ ਦਿਓ। ਕਮਾਲ ਦਾ ਇਤਿਹਾਸ ਹੈ। ਅਰਦਾਸ ਕਰੇ ਉਹ ਪਤ ਇੱਜ਼ਤ ਬਚਾ ਦਿੰਦਾ ਹੈ। ਐਸੀਆਂ ਦੁਆਪਰ, ਤ੍ਰੇਤਾ, ਸਤਜੁਗ, ਐਸੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ ਪਿਛੋਕੜ ਦੇ ਵਿੱਚ। ਪਰਮਾਤਮਾ ਪ੍ਰਤੱਖ ਹੋ ਗਿਆ, ਇਮਦਾਦ ਕੀਤੀ, ਸਹਾਇਤਾ ਕੀਤੀ, ਤੇ ਜੇਕਰ ਕਿਸੇ ਦੇ ਚੀਰ ਹਰਨ ਹੋ ਰਹੇ ਨੇ ਫਿਰ ਉਹਦੇ ਵਿੱਚ ਵੀ ਉਹਨੇ ਆ ਕੇ ਸਹਾਇਤਾ ਕਰ ਦਿੱਤੀ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਕਿਉਂ ਨਹੀਂ ਹੋ ਸਕਦਾ? ਉਹ ਕਿਰਪਾਲੂ ਹੈ, ਦਿਆਲੂ ਹੈ, ਉਹ ਮਿਹਰਬਾਨ ਹੈ। ਹੁਣ ਧਿਆਨ ਨਾਲ ਸੁਣੋ, ਖੰਭਾਤ ਦੀ ਖਾੜੀ। ਜਹਾਜ਼ ਡੁੱਬਿਆ ਕਿੱਥੇ ਸੀ, ਜਹਾਜ਼ ਰੁਕਿਆ ਕਿੱਥੇ ਸੀ, ਬ੍ਰੇਕ ਕਿੱਥੇ ਹੋਈ ਹੈ? ਜਿਸ ਗੁਰਸਿੱਖ ਦਾ ਮੈਂ ਜ਼ਿਕਰ ਕਰ ਰਿਹਾ ਹਾਂ, ਗੁਰੂ ਨਾਨਕ ਦੇ ਦਰਬਾਰ ਦੇ ਨਾਲ ਪਰਿਵਾਰ ਜੁੜ ਗਿਆ। ਛੋਟਾ ਬਿਜ਼ਨਸ ਨਹੀਂ, ਵੱਡਾ ਬਿਜ਼ਨਸ ਹੋ ਗਿਆ। ਆਮ ਤੌਰ ਤੇ ਐਸੀ ਕਿਰਪਾ ਹੋ ਜਾਂਦੀ ਹੈ, ਜਿਵੇਂ ਅੱਜ ਕੱਲ੍ਹ ਤੁਸੀਂ ਕਹਿ ਲਓ ਹਿੰਦੁਸਤਾਨ 'ਚ ਅਡਾਨੀ ਅੰਬਾਨੀ ਦਾ ਨਾਂ ਲਿਆ ਜਾਂਦਾ ਹੈ। ਪਿਤਾ ਛੋਟੇ ਛੋਟੇ ਕੰਮ ਕਰਦੇ ਸਨ, ਫਿਰ ਇੰਡਸਟਰੀਆਂ ਦੇ ਮਾਲਕ, ਫਿਰ ਵੱਡਾ ਕੁਝ ਹੋਰ ਹੋ ਗਿਆ, ਅੱਗੇ ਵੱਧਦਾ ਹੀ ਵੱਧਦਾ ਜਾਂਦਾ ਹੈ ਤੇ ਫਿਰ ਹੁਣ ਤੇ ਇਹ ਚਾਹੁੰਦੇ ਆ ਕਿ ਪੂਰੇ ਹਿੰਦੁਸਤਾਨ ਨੂੰ ਹੀ ਖਰੀਦ ਲਈਏ। ਐਸੀ ਸੋਚ ਬਣ ਗਈ ਹੈ। ਪਰ ਨਹੀਂ, ਇਹ ਗੁਰਸਿੱਖ ਵਪਾਰੀ ਹੈ, ਗੁਰਮੁਖ ਵਪਾਰੀ ਹੈ, ਗੁਰੂ ਨਾਨਕ ਨਾਮ ਲੇਵਾ ਵਪਾਰੀ ਹੈ। ਕਮਾਲ ਦੀ ਗੱਲ ਤੇ ਇਹ ਹੈ ਕਿ ਇਹਦਾ ਬਿਜ਼ਨਸ, ਇਹਦਾ ਵਪਾਰ ਅਰਬ ਦੇਸ਼ਾਂ ਦੇ ਵਿੱਚ ਵੀ ਚੱਲਦਾ ਸੀ। ਕਸ਼ਮੀਰ ਦੀਆਂ ਛਾਲਾਂ, ਬੰਗਾਲ ਦੇ ਗਰਮ ਮਸਾਲੇ, ਹੋਰ ਬਹੁਤ ਸਾਰੀਆਂ ਚੀਜ਼ਾਂ ਲੱਦ ਕੇ ਬੇੜੇ ਇਹਦੇ ਦੇਸਾਂ ਵਿਦੇਸਾਂ ਦੇ ਵਿੱਚ ਜਾਂਦੇ ਸਨ। ਇਸ ਤੋਂ ਹੋਰ ਵੱਡੀ ਗੱਲ ਇਸ ਗੁਰਸਿੱਖ ਬਾਰੇ ਸੁਣੋ। ਜੇਕਰ ਇਹ ਵਪਾਰੀ ਹੈ, ਫਿਰ ਗੁਰੂ ਘਰ ਦਾ ਮਸੰਦ ਵੀ ਹੈ, ਗੁਰੂ ਘਰ ਦਾ ਪ੍ਰਚਾਰਕ ਵੀ ਹੈ। ਅਫਰੀਕਾ ਤੱਕ ਜਾਂਦਾ ਸੀ, ਉੱਥੇ ਇਹ ਪ੍ਰਚਾਰ ਕਰਦਾ ਸੀ। ਇਹਦੇ ਇੱਕ ਹਜ਼ਾਰ ਗੱਡੇ ਮਾਲ ਦੀ ਢੋ ਢੁਆਈ ਚ ਪੁਰਾਤਨ ਸਮੇਂ ਦੇ ਵਿੱਚ, ਜਿਵੇਂ ਅੱਜ ਕੱਲ੍ਹ ਵੱਡੀਆਂ ਗੱਡੀਆਂ ਛੋਟੀਆਂ ਗੱਡੀਆਂ 'ਚ ਮਾਲ ਲੱਦ ਕੇ ਭੇਜਦੇ ਆ, ਉਹ ਇਹਦੇ ਚੱਲਦੇ ਹੀ ਰਹਿੰਦੇ ਸਨ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਆਪ ਜਹਾਜ਼ ਦੇ ਵਿੱਚ ਬੈਠਾ ਆ, ਆਪ ਬੇੜੇ ਦੇ ਵਿੱਚ ਬੈਠਾ ਆ। ਕੁਝ ਤੂਫਾਨ ਆਇਆ, ਕੁਝ ਡੋਲ ਗਿਆ, ਕੁਝ ਘਬਰਾ ਗਿਆ। ਇਹ ਜਹਾਜ਼ ਜਿੱਥੋਂ ਦਾ ਮੈਂ ਜ਼ਿਕਰ ਕਰ ਰਿਹਾ ਹਾਂ, ਅਰਬ ਸਾਗਰ ਦੇ ਵਿੱਚ ਰਸਤਾ ਹੈ ਦੋ ਸੌ ਕਿਲੋਮੀਟਰ ਲੰਮਾ ਔਰ ਵੀਹ ਕੁ ਮੀਲ ਇਸ ਦੀ ਚੌੜਾਈ ਹੈ, ਇਤਿਹਾਸ ਦੇ ਪੰਨਿਆਂ ਤੇ ਲਿਖੀ ਹੋਈ। ਇਹਦੇ ਵਿੱਚ ਆਮ ਤੌਰ ਤੇ ਚਟਾਨਾਂ ਕੱਟ-ਕੱਟ ਕੇ ਲੰਬਾਈ 'ਚ ਚਟਾਨ ਹੋ ਜਾਂਦੀ ਸੀ, ਉਹਦੇ ਵਿੱਚ ਇਹਦਾ ਜਹਾਜ਼ ਫਸਿਆ। ਪੁਰਾਤਨ ਜਹਾਜ਼, ਜਿਵੇਂ ਅੱਜ ਸਭ ਕੁਝ ਦੇਖਿਆ ਜਾ ਸਕਦਾ ਹੈ, ਆਕਾਸ਼ 'ਚ ਕੀ ਹੋ ਰਿਹਾ ਹੈ, ਪਾਣੀ ਦੇ ਵਿੱਚ ਕੀ ਹੋ ਰਿਹਾ ਹੈ, ਇਦਾਂ ਨਹੀਂ ਹੁੰਦਾ ਸੀ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਹਾਜ਼ ਰੁਕ ਗਿਆ, ਹੈਰਾਨ ਹੋਇਆ, ਜਹਾਜ਼ ਡੁੱਬੇਗਾ, ਜੇ ਰੁਕਿਆ ਰਿਹਾ ਫਿਰ ਡੁੱਬੇਗਾ, ਪਾਣੀ ਪੈ ਜਾਏਗਾ। ਇਸ ਲਈ ਸੋਚ ਵਿਚਾਰ ਦੇ ਵਿੱਚ ਪੈ ਗਿਆ ਮੱਖਣ ਸ਼ਾਹ ਲੁਬਾਣਾ, ਕੀ ਕਰਾਂ, ਕਿਸ ਤਰੀਕੇ ਦੇ ਨਾਲ ਇਸ ਜਹਾਜ਼ ਨੂੰ ਮੈਂ ਬਾਹਰ ਕੱਢਾਂ, ਮੇਰਾ ਮਾਲ ਵੀ ਟਿਕਾਣੇ ਤੇ ਲੱਗ ਜਾਏ। ਮੈਂ ਹੋਰ ਵੀ ਇਤਿਹਾਸ ਨੂੰ ਪੜ੍ਹਿਆ, ਉਸ ਥਾਂ ਦੇ ਮੈਂ ਦਰਸ਼ਨ ਵੀ ਕੀਤੇ ਸਨ। ਸੂਰਤ ਜਿਹੜੀ ਬੰਦਰਗਾਹ ਹੈ, ਉਸ ਥਾਂ ਤੇ ਇਸ ਜਹਾਜ਼ ਨੇ ਮਾਲ ਲੈ ਕੇ ਪਹੁੰਚਣਾ ਸੀ। ਇੱਕ ਵਾਰੀ ਫੇਰ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਥਾਂ ਹੈ ਹਰ ਸਾਲ ਗੁਰਸਿੱਖ ਸੰਗਤਾਂ, ਸੂਰਤ ਦੀਆਂ ਸੰਗਤਾਂ ਅਖੰਡ ਪਾਠ ਕਰਾਉਂਦੀਆਂ ਨੇ ਤੇ ਦੀਵਾਨ ਹੁੰਦਾ ਹੀ ਹੈ। ਇਲਾਕਾ ਹੈ ਉਹ ਗੁਜਰਾਤ ਦਾ। ਆਓ ਹੁਣ ਧਿਆਨ ਦਿਓ ਗੁਰਮੁਖੋ, ਇੰਨਾ ਸਮਾਂ ਨਹੀਂ ਕਿ ਇਤਿਹਾਸ ਦੇ ਪੰਨਿਆਂ ਦੀ ਪੜਚੋਲ ਕਰਦੇ ਜਾਈਏ, ਪਰ ਫਿਰ ਵੀ ਤੁਹਾਡੇ ਇਸ ਅਜ਼ੀਜ਼ ਦੀ ਕੋਸ਼ਿਸ਼ ਹੁੰਦੀ ਹੈ ਕਿ ਇਤਿਹਾਸ ਦੇ ਵਿੱਚ ਜੋ ਕੁਝ ਪੜ੍ਹਿਆ ਹੈ, ਜੋ ਕੁਝ ਸੁਣਿਆ ਹੈ, ਉਹਨੂੰ ਠੀਕ ਢੰਗ ਦੇ ਨਾਲ ਤਰਤੀਬਵਾਰ ਉਹ ਕਿਹਾ ਜਾਏ। ਮੱਖਣ ਸ਼ਾਹ ਲੁਬਾਣਾ ਹੱਥ ਜੋੜ ਲਏ, ਸੀਸ ਝੁਕਾਇਆ, ਐ ਗੁਰੂ ਨਾਨਕ ਪਾਤਸ਼ਾਹ ਮੇਰੇ ਤੇ ਕਰੋ ਕਿਰਪਾ, ਆ ਜਹਾਜ਼ ਮੇਰਾ ਕਿਨਾਰੇ ਲੱਗ ਜਾਏ। ਆਮ ਤੌਰ ਤੇ ਅਸੀਂ ਰਝਾਉਂਦੇ ਹਾਂ ਪਰਮਾਤਮਾ ਨੂੰ ਵੀ ਕਿਸ ਤਰੀਕੇ ਦੇ ਨਾਲ? ਡਾਲਰਾਂ ਦੇ ਨਾਲ, ਆ ਮੱਥਾ ਟੇਕ ਟੇਕ ਕੇ ਕਿ ਆਹ ਦਿਓ, ਆਹ ਦਿਓ। ਸੇਵਾ ਥੋੜੀ, ਮੰਗਣ ਬਹੁਤਾ, ਸੇਵਾ ਕਰਦੇ ਨਹੀਂ। ਕਈ ਵਾਰੀ ਉਹ ਵੱਡੀਆਂ ਵੱਡੀਆਂ ਚੀਜ਼ਾਂ ਮੰਗੀ ਜਾਂਦੇ ਆ। ਫਿਰ ਇਹ ਵੀ ਤੇ ਗੁਰਸਿੱਖ ਹੈ। ਇਸ ਨੇ ਹੱਥ ਜੋੜੇ, ਪਾਤਸ਼ਾਹ ਕੀਮਤੀ ਵਸਤਰ, ਕੀਮਤੀ ਲਿਬਾਸ, ਬਹੁਤ ਸਾਰੀਆਂ ਭੇਟਾਵਾਂ, ਪੰਜ ਸੌ ਰੁਪਈਏ, ਸੁੱਖਣਾ ਸੁੱਖਦਾ ਆ, ਮੇਰੇ ਤੇ ਇੱਕ ਵਾਰੀ ਕਿਰਪਾ ਕਰ ਦਿਓ, ਜਹਾਜ਼ ਪਾਰ ਲੱਗ ਜਾਏ। ਕੇਵਲ ਪੰਜ ਸੌ ਰੁਪਈਏ ਜਹਾਜ਼ ਕਢਾਉਣਾ ਹੈ ਕਿਸ ਤਰੀਕੇ ਦੇ ਨਾਲ? ਪਰ ਅਰਦਾਸ ਦੇ ਵਿੱਚ ਇੱਕ ਬਹੁਤ ਵੱਡਾ ਗੁਰਮੁਖੋ ਬਲ ਹੈ। ਇਸ ਨੇ ਗੁਰੂ ਕੇ ਸਿੱਖ ਨੇ ਹੱਥ ਜੋੜੇ ਨੇ, ਫਿਰ ਝਟਕਾ ਵੱਜਿਆ, ਜਹਾਜ਼ ਬਾਹਰ ਹੋ ਗਿਆ। ਮਲਾਹ ਜਹਾਜ਼ ਚਲਾਉਣ ਵਾਲੇ ਸਾਰੇ ਦੇ ਸਾਰੇ ਖੁਸ਼ ਹੋਏ ਨੇ। ਵਾਪਸ ਆ ਗਿਆ। ਬੇੜੀ ਇਸ ਦਾ ਜਹਾਜ਼ ਕਿਨਾਰੇ ਤੇ ਲੱਗਿਆ ਸੂਰਤ ਦੀ ਬੰਦਰਗਾਹ ਤੇ। ਮਨ ਦੇ ਵਿੱਚ ਲਾਲਸਾ ਪੈਦਾ ਹੋਈ ਕਿ ਭੇਟਾ ਤਾਰਨੀ ਹੀ ਤਾਰਨੀ ਹੈ, ਜਿਹੜੀ ਸੁੱਖੀ ਹੈ ਉਹ ਗੱਲ ਪੂਰੀ ਕਰਨੀ ਹੈ। ਇਸ ਨੇ ਗੁਜਰਾਤ ਤੋਂ ਪੈਂਡਾ ਪ੍ਰਾਰੰਭ ਕੀਤਾ ਹੈ। ਇਹਦੇ ਨਾਲ ਪੰਜ ਸੌ ਸਿਪਾਹੀ, ਇਹਦੇ ਅੰਗ ਰੱਖਕ, ਬਾਡੀਗਾਰਡ, ਇਹਦਾ ਸਮੂਹ ਪਰਿਵਾਰ, ਰਿਸ਼ਤੇਦਾਰ ਸੰਬੰਧੀ ਪੈਦਲ ਤੁਰ ਕੇ ਹੌਲੇ ਹੌਲੇ ਸਹਿਜ ਸੁਭਾਏ ਗੱਡੀਆਂ ਤੇ ਘੋੜ ਸਵਾਰੀ ਕਰਕੇ ਆਪੋ ਆਪਣੇ ਤਰੀਕੇ ਦੇ ਨਾਲ ਇਹ ਦਿੱਲੀ ਆਏ ਨੇ। ਇਹਨੂੰ ਪਤਾ ਲੱਗਿਆ ਸੀ ਕਿ ਇਸ ਸਮੇਂ ਸਤਿਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਦਿੱਲੀ ਦੇ ਵਿੱਚ ਨੇ, ਇਸ ਲਈ ਭੇਟਾ ਉੱਥੇ ਤਾਰਦੇ ਆ। ਪਾਤਸ਼ਾਹ ਜੋਤੀ ਜੋਤ ਸਮਾ ਗਏ ਨੇ। ਇਸ ਨੇ ਸ਼ਬਦ ਸੁਣੇ ਨੇ ਕਿ ਗੁਰੂ ਪਾਤਸ਼ਾਹ ਦੇ ਅੰਤਮ ਸ਼ਬਦ ਸਨ, ਗੁਰੂ ਕਿੱਥੇ ਹੈ? ਬਕਾਲੇ। ਇੰਨੇ ਕੁ ਸ਼ਬਦ ਇਸ ਨੇ ਬੜੇ ਪ੍ਰੇਮ ਸਹਿਤ ਸੁਣੇ ਤੇ ਇਸ ਨੇ ਆਖਿਆ ਕੋਈ ਗੱਲ ਨਹੀਂ, ਜੇ ਗੁਰੂ ਬਕਾਲੇ ਹੈ ਫੇਰ ਮੈਂ ਇਹਦੀ ਜ਼ਰੂਰ ਭਾਲ ਕਰਾਂਗਾ। ਅਗਸਤ ਦੇ ਮਹੀਨੇ ਦੇ ਵਿੱਚ ਬਾਬਾ ਦਰਗਾਹੀ ਮੱਲ ਜੀ ਉਹ ਭੇਟ ਕੀਤੀਆਂ ਚੀਜ਼ਾਂ ਜੋ ਗੁਰਗੱਦੀ ਵੇਲੇ ਪਾਤਸ਼ਾਹ ਨੇ ਹੱਥ ਦੇ ਵਿੱਚ ਲਈਆਂ ਸੀ, ਪੰਜ ਪੈਸੇ ਨਾਰੀਅਲ, ਉਹਨਾਂ ਨੂੰ ਬਕਾਲੇ ਦੀ ਧਰਤੀ ਦੇ ਵਿੱਚ ਉਹਨਾਂ ਨੇ ਪਹੁੰਚਾਇਆ ਹੈ। ਮਾਤਾ ਨਾਨਕੀ ਜੀ ਨੇ ਸੋਚ ਲਿਆ ਸੀ ਕਿ ਗੱਦੀ ਦਾ ਵਾਰਸ ਇੱਥੇ ਹੋਰ ਕੋਈ ਨਹੀਂ ਹੈ ਤੇ ਕੇਵਲ ਤੇ ਕੇਵਲ ਤੇਗ ਬਹਾਦਰ ਹੈ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਅਨੇਕ ਅਨੇਕ ਪ੍ਰਕਾਰ ਦੀਆਂ ਅਸੀਸਾਂ ਦਿੱਤੀਆਂ ਸਨ ਔਰ ਸਮੇਂ ਦੀ ਲੋੜ ਵੀ ਸੀ। ਸਮੇਂ ਦਾ ਮਲਾਹ ਹੀ ਹੁਣ ਐਸਾ ਚਾਹੀਦਾ ਸੀ ਜਿਹੜਾ ਬੇੜੀ ਨੂੰ ਪਾਰ ਲਾਵੇ।
ਪਰ ਸਤਿਗੁਰਾਂ ਦੇ ਬੋਲੇ ਹੋਏ ਸ਼ਬਦ ਗੁਰੂ ਅੱਠਵੇਂ ਪਾਤਸ਼ਾਹ ਦੇ, ਸਾਧੂਆਂ ਦੀ ਮੰਡੀ ਬਣ ਗਈ, ਗੱਦੀ ਤੇ ਬਹਿਣ ਵਾਲਿਆਂ ਦੀ ਮਾਰਕੀਟ ਬਣ ਗਈ। ਇੱਕ ਨਹੀਂ ਮਿਹਣੇ ਮਸੰਦ ਧੀਰ ਮੱਲੀਏ, ਹੋਰ ਨੇੜੇ ਤੇੜੇ ਤੋਂ ਜਿੰਨੇ ਕੁ ਗੁਰੂ ਰਿਸ਼ਤੇਦਾਰ ਸਨ, ਸਾਰੇ ਦੇ ਸਾਰੇ ਗੱਦੀਆਂ ਲਾ ਕੇ ਬੈਠ ਗਏ। ਮੱਖਣ ਸ਼ਾਹ ਹੈਰਾਨ ਹੋਇਆ, ਅਕਤੂਬਰ ਦਾ ਮਹੀਨਾ, ਇੱਧਰ ਦੇਖਦਾ ਇੱਥੇ ਵੀ ਗੁਰੂ ਦੋ ਰੁਪਈਏ ਰੱਖ ਕੇ ਮੱਥਾ ਟੇਕਦਾ, ਬਸ ਅਸੀਸਾਂ ਹੀ ਅਸੀਸਾਂ। ਅਗਲੇ ਪਾਸੇ ਚਲੇ ਜਾਂਦਾ, ਜਿਵੇਂ ਹੁਣ ਪੰਜਾਬ ਦੇ ਵਿੱਚ ਹੋ ਰਿਹਾ, ਅਸੀਸਾਂ ਦੇਣ ਵਾਲੇ ਬਾਬੇ ਹੀ ਬਹੁਤ ਹੈ, ਥੋੜੇ ਨਹੀਂ ਬਹੁਤ ਹੈ। ਅੱਗੇ ਹੋਰ ਵੱਡੀ ਅਸੀਸ, ਹੋਰ ਤੋਂ ਹੋਰ ਵੱਡੀ ਅਸੀਸ। ਲੋ ਸੁਣੋ, ਬਕਾਲੇ ਦੀ ਧਰਤੀ ਮੇਰੇ ਸਤਿਗੁਰਾਂ ਨੂੰ ਭਾਲਦਾ ਆ। ਕੌਣ ਹੋਏਗਾ ਗੁਰੂ, ਕੈਸਾ ਹੋਏਗਾ ਗੁਰੂ, ਕੈਸਾ ਹੋਏਗਾ ਮੇਰਾ ਪਰਵਰਦਗਾਰ, ਜਿਸ ਨੂੰ ਅੱਠਵੇਂ ਪਾਤਸ਼ਾਹ ਨੇ ਕਿਹਾ ਗੁਰੂ ਬਕਾਲੇ ਹੈ। ਤੇ ਲੋ ਸੁਣੋ, ਮੱਖਣ ਸ਼ਾਹ ਲਵਾਣਾ ਬਕਾਲੇ ਦੀ ਗਲੀਆਂ ਦੇ ਵਿੱਚ ਜਿਵੇਂ ਗੁਰੂ ਨੂੰ ਭਾਲਦਾ ਫਿਰਦਾ ਹੈ, ਉਸ ਦਾ ਜ਼ਿਕਰ ਢਾਡੀ ਜਥਾ ਯੋਂ।
ਨਫਾ ਮੱਖਣ ਸ਼ਾਹ ਬਹੁਤ ਕਮਾਇਆ, ਨਫਾ ਮੱਖਣ ਮੱਖਣ ਸ਼ਾਹ ਬਹੁਤ ਕਮਾਇਆ, ਚੱਲ ਪਿਆ ਸੁਖ ਤਾਰਨੇ ਸੱਚੇ ਗੁਰਾਂ ਨੂੰ, ਗੁਰਾਂ ਨੂੰ ਸੀ ਦਿਲ ਚ ਧਿਆਇਆ, ਸੱਚੀ ਬਾਣੀ ਜਾਵੇ ਮੁਖ ਤੋਂ ਬੋਲਦਾ ਬੋਲਦਾ। ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰੇ ਟੋਲਦਾ, ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰੇ ਟੋਲਦਾ।
ਨਾਲ ਲੈ ਲੈ ਕੀਮਤੀ ਤੋਹਫੇ, ਨਾਲ ਲੈ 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 ਕੀਮਤੀ ਤੋਹਫੇ, ਮੰਜ਼ਲਾਂ ਨੂੰ ਜਾਵੇ ਮਾਰਦਾ ਆਣ ਪਹੁੰਚਿਆ, ਪਹੁੰਚਿਆ ਜਿੱਥੇ ਸੀ ਦੱਸ ਪਾਈ, ਸੱਚੀ ਬਾਣੀ ਜਾਵੇ ਮੁਖ ਤੋਂ ਬੋਲਦਾ ਬੋਲਦਾ। ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰ ਟੋਲਦਾ, ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰ ਟੋਲਦਾ। ਆ ਕੇ ਦੇਖਿਆ ਹੈਰਾਨ ਬਹੁਤਾ ਹੋਇਆ, ਆ ਕੇ ਦੇਖਿਆ ਦੇਖਿਆ ਹੈਰਾਨ ਬਹੁਤਾ ਹੋਇਆ, ਗੁਰੂ ਸ਼ਾਨ ਚਾਰੇ ਪਾਸੇ ਹੀ ਕਿਨੂੰ ਸੁਖਣਾ, ਸੁਖਣਾ ਦੀ ਭੇਟ ਚੜਾਵੇ, ਸੱਚੀ ਬਾਣੀ ਜਾਵੇ ਮੁਖ ਤੋਂ ਬੋਲਦਾ ਬੋਲਦਾ। ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰ ਟੋਲਦਾ, ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰ ਟੋਲਦਾ।
ਭੇਟਾ ਮੰਗ ਲਓ ਸੱਚਾ ਜੋ ਹੋਊ ਬਈ, ਭੇਟਾ ਮੰਗ ਲਓ, ਮੰਗ ਲਓ ਸੱਚਾ ਜੋ ਹੋਊ। ਦੋ ਦੋ ਮੋਹਰਾਂ ਜਾਵੇ ਰੱਖਦਾ, ਕਿਸੇ ਮੰਗੀ ਨਾ, ਮੰਗੀ ਨਾ ਭੇਟ ਪੂਰੀ ਮੋਰੀ। ਮੁਖ ਤੋਂ ਨਾ ਕੋਈ ਬੋਲਦਾ, ਬੋਲਦਾ, ਬੋਲਦਾ। ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰ ਟੋਲਦਾ, ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰ ਟੋਲਦਾ, ਮੱਖਣ ਸ਼ਾਹ ਸੱਚੇ ਗੁਰਾਂ ਨੂੰ ਫਿਰ ਟੋਲਦਾ।
ਸੰਗਤ ਜੀ, ਹੁਣ ਧਿਆਨ ਦੇ।